ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਬਈ ਤਾਜ਼ੀਆਂ ਸੂਈਆਂ ਤੇ ਦੋ ਗੱਬਣਾਂ ਨੇ। ਆਓ ਪੁੱਛ ਲੈਂਦੇ ਬਾਈ ਤੋਂ ਡਿਟੇਲ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ ਬਾਈ? ਵਧੀਆ।
ਬਹੁਤ ਵਧੀਆ ਜੀ।
ਬਾਈ, ਨਾਮ ਤੇ ਐਡਰੈਸ ਬੋਲ ਦਿਓ।
ਨਾਮ ਡਾਕਟਰ ਬੱਬੂ ਹੈ ਵੀਰੇ। ਪਿੰਡ ਸਲਾਬਤਪੁਰਾ, ਜ਼ਿਲ੍ਹਾ ਬਠਿੰਡਾ, ਸੀਲ ਫੂਲ।
ਨੇੜੇ ਪਿੰਡ?
ਨੇੜੇ ਆਪਾਂ ਨੂੰ ਭਦੌੜ ਰਹਿ ਗਏ, ਇਧਰੋਂ ਭਗਤ, ਇਧਰੋਂ ਭਾਈ ਰੂਪਾ।
ਮੋਬਾਈਲ ਨੰਬਰ ਬੋਲ।
7347317317।
73473173 ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
17।
ਬਾਈ, ਜਿਹੜੀ ਪਹਿਲੇ ਨੰਬਰ ਤੇ ਵੈੜ ਨੇ, ਕਿਹੜਾ ਸੂਆ ਸੂਈ ਹੈ?
ਇਹ ਪਲੂਣ ਵੱਛੀ ਸੂਈ ਹੈ ਡਾਕਟਰ, ਪਹਿਲਾ ਸੂਆ।
ਪਲੂਣ। ਕਦੋਂ ਸੂਈ ਹੈ ਬਾਈ?
ਸੁਬਾ ਸੂਈ ਹੈ ਡਾਕਟਰ।
ਸੁਬਾ ਹੀ ਸੂਈ ਹੈ। ਤੇ ਬੱਚਾ ਕੀ ਦੇਤਾ?
ਬੱਚਾ ਦੇ ਡਾਕਟਰ ਸਾਹਿਬ।
ਬੱਚਾ ਦੇ।
ਹਾਂ, ਬੈਠਾ ਮੂਹਰੇ, ਹਜੇ ਉੱਠਣ ਜੇ ਲੱਗਿਆ ਨਹੀਂ।
ਠੀਕ ਆ।
ਆ ਬੈਠਾ ਮੂਹਰੇ।
ਠੀਕ ਆ ਬਾਈ, ਓਕੇ। ਬੱਚਾ ਬਾਈ, ਬੱਚੇ ਨੂੰ ਜਨਮ ਦਿੱਤਾ, ਅਡਰ ਚੰਗਾ, ਥਣ ਬੜਾ ਚੰਗਾ।
ਠੰਡੀ ਸੀਲ ਬਹੁਤ ਨਿਕਲੀ ਡਾਕਟਰ।
ਅੱਛਾ।
ਬਹੁਤ ਹੀ ਠੰਡੀ ਹੈ ਯਾਰ, ਜਿਵੇਂ ਮਰਜ਼ੀ ਹੱਥ ਤੇ ਫੇਰੀ ਚੱਲ।
ਥਣ ਬੜਾ ਕਮਾਲ ਆ ਹਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ।
ਜਿਵੇਂ ਮਰਜ਼ੀ ਬੈਠਾ ਰਿਹਾ, ਆਏ ਨਹੀਂ। ਮੁੱਠੀ ਵਾਲਾ ਥਣ ਬੜਾ ਚੰਗਾ ਲੱਗਿਆ।
ਲੈ ਜਿਵੇਂ ਮਰਜ਼ੀ ਬੈਠਾ ਰਹੇ ਬਾਈ ਕਹਿੰਦਾ ਕੋਈ ਚੱਕਰ ਹੀ ਨਹੀਂ।
ਕੋਈ ਚੱਕਰ ਨਹੀਂ।
ਕਿੰਨਾ ਬੋਲਾ ਕੱਢਿਆ ਫਿਰ?
ਬੋਲਾ ਡਾਕਟਰ ਇਹਦਾ 4 ਕਿਲੋ ਚੋਇਆ ਆਪਾਂ।
ਜੇਰ ਪੈ ਗਈ?
ਹਾਂ, ਜੇਰ ਉਹ ਪਈ ਹੈ।
ਠੀਕ ਆ, ਬੱਠਲ ਚ ਰੱਖੀ ਬੈਠਾ।
ਹਾਂ, ਦੋਨਾਂ ਦੀ ਪੈ ਗਈ ਜਿਹੜਾ।
ਠੀਕ ਆ, ਦੋਨਾਂ ਦੋ ਗਾਈਆਂ ਸੂਈਆਂ ਨੇ, ਦੋਨਾਂ ਦੀ ਬਈ ਅੱਡੋ ਅੱਡੀ ਰੱਖੀ ਬੈਠਾ ਬੱਠਲ ਦੇ ਵਿੱਚ।
ਆਪਾਂ ਇੱਕ ਥਾਂ ਪਾ ਕੇ ਨਹੀਂ ਰੱਖਦੇ। ਚਲ ਇਹਨਾਂ ਨੂੰ ਪਤਾ ਲੱਗ ਜਾਂਦਾ ਅਗਲੇ ਨੂੰ।
ਠੀਕ ਆ, ਖੋਲ ਲਾ ਬਾਈ, ਤੋਰ ਕੇ ਦਿਖਾ ਦੇ।
ਮੂੰਹ ਮਾਂ ਦੀ ਬਹੁਤ ਸੋਹਣੀ ਡਾਕਟਰ।
ਆਰਡਰ ਕਮਾਲ ਆ, ਥਣ ਚੰਗਾ, ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਰੰਗ ਰੂਪ ਚੰਗਾ, ਚੰਗੀ ਆ।
ਰਾਤ ਵਾਲੀ ਆ, ਜਾਨ ਵਾਲੀ ਡਾਕਟਰ, ਆਏ ਨਹੀਂ।
ਕਿੰਨਾ ਕੁ ਦੇ ਦੂ ਹੋਰ ਦੁੱਧ ਬਾਈ?
ਦੁੱਧ ਦੇ ਦੂ ਡਾਕਟਰ, ਉਹਨਾਂ ਦੇ ਕਹਿਣ ਦੇ ਮੁਤਾਬਕ ਮਾਲਕ ਤੇ ਇਹਦੇ 16 ਕਿਲੋ ਦਿੱਤਾ ਇਹਦੀ ਮਾਂ ਨੇ, ਤੇ ਇਹ ਵੀ ਦੇ ਦੂ 16 17 ਕਿਲੋ ਖੁੱਲ੍ਹਾ ਹੀ।
ਅੱਛਾ। ਠੀਕ ਆ।
ਹਾਂ, ਇਹਦੀ ਮਾਂ ਕੋਲੇ ਦੁੱਧ ਚੰਗਾ ਸੀ ਉਹਨਾਂ ਦੇ।
ਠੀਕ ਆ। ਬਾਕੀ ਵੱਡੀ ਗੱਲ ਬਾਈ, ਗਰਮੀ ਬਿਲਕੁਲ ਨਹੀਂ ਮੰਨਣੀ ਤੇ ਫੈਟ ਆ ਜਿਹੜੀ ਕਰਮ ਵਾਲੀ ਦੀ ਬਹੁਤ ਚੰਗੀ ਆਊਗੀ।
ਨਹੀਂ ਮੰਨਦੀ, ਗਰਮੀ ਨਹੀਂ ਮੰਨਦੀ ਡਾਕਟਰ ਨਾ, ਜਿਵੇਂ ਮਰਜ਼ੀ ਬੈਠਾ ਰਹੇ, ਐ ਨਹੀਂ ਵੀ ਪਲੂਣ ਹੈ, ਐ ਨਹੀਂ।
ਲੈ ਗਲੀ ਦੇ ਵਿਚਾਲੇ ਖੜਾ ਲਈ ਬਾਈ ਨੇ, ਮੌਜ ਨਾਲ ਬਹਿ ਜਾ ਬਾਈ ਕਹਿੰਦਾ, ਕਹਿੰਦੀ ਕੁਛ ਨਹੀਂ ਕਰਮ ਵਾਲੀ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੱਲਾ ਕੱਲਾ ਦੇਖੀ ਬੱਚਾ ਵੀਰੇ, ਫੇਸ ਫੂਸ ਚੰਗਾ ਗਾ, ਰੰਗ ਰੂਪ ਚੰਗਾ, ਬਾਕੀ ਤੋਰਾ ਤਾਰਾ ਚੰਗਾ ਬੈਠਦਾ। ਚਵਾਈ ਕਿਵੇਂ ਆ?
ਚਵਾਈ ਦਾ ਡਾਕਟਰ ਬਹੁਤ ਚੰਗੀ ਚਵਾਈ ਹੈ
ਨੰਬਰ 1। ਠੀਕ ਆ, ਚਵਾਈ ਬਾਈ ਕਹਿੰਦਾ ਨੰਬਰ 1। ਤੇ ਮੁੱਲ ਕੀ ਆ ਭਰਾ ਇਹਦਾ?
ਡਾਕਟਰ, 56 ਹੀ ਦੇ ਦਿਆਂਗੇ ਬਸ। ਹਾਂ ਨਾ ਬਾ ਮਾਨਤਾ ਨਹੀਂ ਹੋਊਗਾ ਵੀਰੇ।
ਮਾਨਤਾਨ ਹੋ ਜਾਊਗਾ। 56,000 ਰੁਪਿਆ ਮੁੱਲ ਆ, ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਆਰਡਰ ਫੇਰ ਤੋਂ ਚੈੱਕ ਕਰਵਾਉਂਦੇ ਆ।
ਠੰਡੀ ਸੀਲ ਦਾ ਕੋਈ ਅੰਤ ਨਹੀਂ। ਆਰਡਰ ਦਵਾ ਦਿਖਾ ਦੇ, ਜਿਵੇਂ ਮਰਜ਼ੀ ਹੱਥ 'ਚ ਫੇਰੀ ਲੈ।
ਸੋਹਣਾ ਆਰਡਰ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਜਿਵੇਂ ਮਰਜ਼ੀ ਲੈ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ।
ਆ ਪੁੱਠੇ ਪਾਸੇ ਦੀ ਬਹਿ ਜਾ, ਪਲੂਣ ਵੱਛੀ ਬਹਿ ਨਹੀਂ ਦਿੰਦੀ ਲੈ, ਜਿਵੇਂ ਮਰਜ਼ੀ ਬੈਠਾ। ਇਧਰੋਂ ਦਿਖਾ ਦੇ ਸਾਈਡ।
ਲੈ ਮੂਹਰੋਂ ਵੀ ਲੇਵਾ ਦਿਖਾ ਦਈਏ ਮਾੜਾ, ਗਿੱਠ ਲੇਵਾ ਮੂਹਰ ਨੂੰ ਆ ਹਨਾ। ਠੀਕ ਹੈ, ਕੱਲਾ ਕੱਲਾ ਥਣ ਆ ਬਈ, ਚੰਗੀ ਆ, ਸੁਨੱਖੀ ਆ।
ਪੂਰਾ ਚੰਗਾ ਥਣ ਲੇਵਾ।
ਮੁੱਲ 56,000 ਰੁਪਿਆ, ਮਾਨਤਾਨ ਜ਼ਰੂਰ ਹੋ ਜੂ। ਬੱਚਾ ਮਗਰ ਬੱਚਾ ਬਾਈ।
ਅੱਗੇ ਭਰਾ 2 ਨੰਬਰ, ਕਿਹੜਾ ਸੂਆ ਸੂਈ ਹੈ?
ਇਹ ਡਾਕਟਰ ਦੂਜਾ ਸੂਆ ਸੂਈ।
ਦੂਜਾ ਸੂਆ। ਕਦੋਂ ਸੂਈ ਹੈ ਬਾਈ?
ਇਹ ਵੀ ਸੁਬਾਹ ਹੀ ਸੂਈ ਹੈ ਡਾਕਟਰ। ਇਹ ਮੰਨ ਕੇ ਚੱਲੋ ਸੂਈ ਸੀਗੀ 1 ਨੰਬਰ ਵਾਲੀ ਸੂਈ ਆ ਮੇਰਾ ਵੀਰ 4 ਵਜੇ ਸੁਬਾਹ, ਇਹ ਸੂਈ ਆ 2:30 ਵਜੇ।
2:30 ਵਜੇ ਸੂਈ ਹੈ। ਠੀਕ ਆ ਬਾਈ। ਅਡਰ ਇਹਦਾ ਵੀ ਬਹੁਤ ਚੰਗਾ ਹਨਾ, ਕਮਾਲ ਦਾ ਆਰਡਰ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ।
ਹਾਂ, ਫਿਟਿੰਗ ਵਾਲਾ ਅਡਰ ਸਭ ਆਪਾਂ ਪਸ਼ੂ ਸਾਫ ਸੁਥਰਾ ਲੈਣੇ ਜਿਹਨੂੰ ਮਿਸਟੇਕ ਸਟੋਕ ਨਾ ਹੋਵੇ। ਹਾਂ,
ਬੱਚਾ ਕੀ ਦੇਤਾ ਕਰਮ ਵਾਲੀ ਨੇ?
ਇਹ ਨਹੀਂ ਬੱਚੇ ਦਾ ਡਾਕਟਰ।
ਬੱਚੇ ਹੀ ਦੇਤਾ, ਚਲੋ ਕੋਈ ਨਹੀਂ ਬਾਈ। ਤੇ ਜੇਰ ਇਹਦੀ ਫਿਰ ਉਹੀ ਪਈ ਹੈ ਹਨਾ, ਦੋਨਾਂ ਦੀ ਅੱਡੋ ਅੱਡੀ ਰੱਖੀ ਬੈਠਾ ਬਾਈ।
ਜੇ ਉਹ ਪਈ ਹੈ ਵੀਰੇ, ਓਕੇ ਆ, ਡਾਨਾ ਜਮਾ।
ਠੀਕ ਆ ਬਾਈ, ਖੋਲ ਦੇ ਬਈ, ਤੋੜ ਕੇ ਦਿਖਾ ਦੇ। ਕਿੰਨਾ ਬੋਲਾ ਕਿੱਟੇ ਫਿਰ?
ਇਹਦਾ ਡਾਕਟਰ 5 ਕਿਲੋ ਚ ਆ।
ਠੀਕ ਆ। ਕਿੰਨਾ ਦੇ ਦੂ ਦੁੱਧ?
ਇਹ ਵੀ ਦੇ ਦੂ 17-18 ਕਿਲੋ ਦੁੱਧ ਡਾਕਟਰ।
ਠੀਕ ਆ। ਕੱਦ ਚੰਗਾ ਗਾ, ਠੀਕ ਆ, ਕੱਦ ਵਧੀਆ।
ਆ ਜਾ, ਜਰਸੀ ਦੇ ਵਿੱਚ ਆ ਗਈ, ਫੇਸ ਕੁਆਲਿਟੀ ਦੇਖ ਇਹਦੀ, ਕਾਲੀ ਜਰਸੀ ਆ ਗਈ, ਦੇਖ
ਹਾਂ, ਫੇਸ ਦਿਖਾਉਣਾ, ਫੇਸ ਦੇਖੋ, ਟੋਆ ਟਾ ਬਹੁਤ ਚੰਗਾ ਪੈਂਦਾ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਬਾਈ ਵੈੜ ਦੇ ਵਿੱਚ ਚੰਗਾ ਗਾ।
ਦੇਖ।
ਸੂਈ ਸਵਾਈ ਆ, ਬੱਚਾ ਮਗਰ ਬੱਚਾ, ਜੇਰ ਬਾਈ ਬੱਠਲ ਚ ਪਾਈ ਬੈਠਾ।
ਆ ਜਾ ਪੁੱਤ,
ਅਡਰ ਕਮਾਲ ਆ, ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਤੋਰਾ ਤਾਰਾ ਵੈੜ ਦਾ ਬਹੁਤ ਚੰਗਾ।
ਆ ਜਾ, ਆ ਜਾ।
ਦੁੱਧ ਵੀ ਬਾਈ ਕਹਿੰਦਾ ਚੰਗਾ ਪਾ ਦੂ, ਫੈਟ ਚੰਗੀ ਹੋਣੀ ਆ, ਗਰਮੀ ਬਿਲਕੁਲ ਨਹੀਂ ਮੰਨਣੀ। ਲੈ ਠੰਡੀ ਪੂਰੀ
ਡਾਕਟਰ ਆਏ ਨਹੀਂ ਕੋਈ ਗੱਲ ਵੀ ਜਿਵੇਂ ਦੂਜਾ ਸੂਆ ਜਾਂ ਪਹਿਲਾ ਸੂਆ ਆਏ ਨਹੀਂ, ਇੱਧਰ ਹੀ ਆ ਕੇ ਨਾੜਾਂ ਨੂੜਾਂ ਦਿਖਾ ਲੈ ਬਾਹਲੀਆਂ ਚੰਗੀਆਂ ਇੱਧਰ ਪਾਸੇ ਦਿਖਾਏ ਨਹੀਂ, ਦੇਖ ਨਾੜਾਂ ਨੂੜਾਂ ਦੇਖ ਚੰਗਾ, ਕਿਆ ਬਾਤ ਹੀ ਲੜਾ ਕੱਲਾ ਕੱਲਾ ਥਾਣਾ ਮਗਰੋਂ ਮੂਹਰੋਂ ਜਿੱਥੇ ਮਰ ਚਵਾਈ ਦਾ ਅੰਤ ਹੀ ਕੋਈ ਨਾ, ਜਿਵੇਂ ਮਰਜੀ ਫੇਰੀ ਹੱਥ।
ਲੈ, ਨਾੜਾਂ ਦਿਖਾ ਦਈਏ ਬਾਈ। ਕਮਾਲ ਦਾ ਬਾਈ ਅਡਰ। ਲੈ ਕਿਆ ਬਾਤ ਆ ਹਨਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਵਾਈ ਕਿਵੇਂ ਗੰਨੇ ਵਰਗੀ, ਆਂਤੀ ਕੋਈ ਨਹੀਂ। ਠੀਕ ਆ। ਮੁੱਲ ਭਰਾ ਇਹਦਾ ਫਿਰ
ਇਹ ਡਾਕਟਰ ਬਸ ਦੇ ਲੈਣੀ ਆਪਣਾ ਸਾਰੀਆਂ ਗਾਂਆਂ ਦਾ, ਜੇ 48 ਦੀ ਦੇ ਦੇਣੀ ਹੈ।
48,000 ਰੁਪਈਆ, ਮਾਨਤਾਨ ਹੋ ਜੂ ਬਾਈ।
ਹਾਂ, ਮਾਨ ਤਾਨ ਕਰ ਦਿਆਂਗੇ, ਬਸ ਆਪਣੇ ਜਾਇਜ਼ ਹੀ ਅੱਜ ਮੁੱਲ।
ਮੁੱਲ ਬਾਈ ਨੇ ਜਾਇਜ਼ ਹੀ ਕਰਿਆ 48,000 ਰੁਪਈਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ।
ਐ ਪਤਾ ਜਾ ਆਏ ਨਹੀਂ ਕੋਈ ਵੀ ਲੱਤਾਂ ਛੜਾਂ ਦਾ ਘਰ ਹੋਊਗਾ, ਕੋਈ ਵੀ ਗੱਲ ਠੰਡੀਆਂ ਹੋਣਗੀਆਂ ਆਪਣੀਆਂ ਮੈਡਮ।
ਠੀਕ ਆ। ਅਡਰ ਦੇਖੋ, ਅਡਰ ਬੜਾ ਫਿਟਿੰਗ ਵਾਲਾ ਹਨਾ ਅਡਰ, ਨਾੜਾਂ ਨੂੜਾਂ ਐ ਚਮਕਦੀਆਂ ਬਾਈ, ਕਿਆ ਬਾਤ ਆ।
ਫਿਟਿੰਗ ਵਾਲਾ ਆਰਡਰ ਡਾਕਟਰ। ਹਾਂ, ਕਿਆ ਬਾਤ ਹੀ ਲੈ, ਜਿੱਥੇ ਮਰਜੀ ਹੱਥ ਫੇਰੀ ਜਾ, ਜਿਵੇਂ ਮਰਜੀ ਇੱਧਰ ਦੀ ਦਿਖਾ ਦੇ ਮਾੜਾ ਜਿਹਾ, ਜਿਵੇਂ ਮਰਜੀ, ਇੱਕ ਨੰਬਰ ਹੈ ਜਮਾ।
ਹਾਂ ਠੀਕ ਆ। ਇੱਕ ਨੰਬਰ ਲੈ, ਥਣ ਹਵਾਨਾ ਮੂੰਹ ਤੋਂ ਚੈੱਕ ਕਰ ਲਓ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਬਾਈ। ਅੱਗੇ ਭਰਾ 3 ਨੰਬਰ, ਕਿਹੜਾ ਸੂਆ?
ਇਹ ਪਲੂਣ ਬੱਚੀ ਹੈ ਡਾਕਟਰ।
ਭਲੂਣ ਬੱਚੀ। ਕਿੰਨੇ ਦਿਨ ਲੈਂਦੀ ਹੈ?
ਇਹ ਲਓ ਜੀ ਡਾਕਟਰ 2 ਤੋਂ 3 ਦਿਨ।
2 ਤੋਂ 3 ਦਿਨ।
ਥਣ ਲੇਵਾ ਦੇਖੋ ਇਹਦਾ, ਟੈਲ ਟੁਲ ਬਹੁਤ ਪਈ ਹੈ ਹਜੇ,
ਥਣ ਲੇਵਾ ਬੜਾ ਕਮਾਲ, ਅਡਰ ਦੇਖੋ, ਢਿੱਲਾਂ ਦਿਖਾ ਦੇ ਲੈ, ਢਿੱਲਾਂ ਬਹੁਤ ਪਈਆਂ।
ਟੈਲ ਬਹੁਤ ਪਈ ਹੈ ਹਜੇ।
ਥਣ ਦੇਖੋ, ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਇਹ ਦੂਰਾ ਥਣ ਲੱਗਿਆ ਡਾਕਟਰ।
ਠੀਕ ਆ ਬਾਈ।
ਮੂੰਹੋਂ ਡਾਕਟਰ 4 ਦੰਦ ਹੈ।
ਮੂੰਹੋਂ ਚਾਰ ਦੰਦ, ਪਹਿਲਾ ਸੂਆ, ਦਿਨ ਲੈਂਦੀ ਆ। ਅਡਰ ਦੀ ਕੁਆਲਿਟੀ ਕਮਾਲ ਆ, ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਫੇਸ ਦੇਖੋ, ਫੇਸ ਬੜਾ ਚੰਗਾ ਬਾਈ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਚੰਗਾ ਗਾ ਬਾਈ।
ਆਇਆ ਪੁੱਤ, ਆਇਆ ਪੁੱਤ, ਆਇਆ।
ਇਹਦਾ ਮੁੱਲ ਕੀ ਕਰਿਆ ਬਾਈ?
ਡਾਕਟਰ ਇਹਦਾ ਵੀ 48,000 ਹੀ ਹੈ।
48,000 ਰੁਪਇਆ, ਮਾਨਤਾਨ ਹੋ ਜੂ ਬਾਈ।
ਹਾਂ, ਮਾਨ ਤਾਨ ਕਰ ਦਿਆਂਗੇ ਬਸ।
ਠੀਕ ਆ, 48,000 ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਤੋਰਾ ਤਾਰਾ ਚੰਗਾ, ਚੰਗੀ ਆ ਬੈੜ ਦਾ।
ਠੰਡੀ ਸੀਲ ਆਏ ਨਹੀਂ ਕੋਈ ਗੱਲ ਬਈ, ਭਾਵੇਂ ਬੈਠਾ ਰਹਿ ਲੈ, ਆਪਣਾ ਪਸ਼ੂ ਆਏ ਨਾ ਹੋਊ, ਗਰਮ ਨਾ ਹੋਊ ਡਾਕਟਰ ਲੈ।
ਹਾਂ ਲੈ ਗਰਮ ਨਾ ਹੋਊਗਾ, ਲੈ ਜਿਵੇਂ ਮਰਜੀ।
ਹਾਂ, ਪਸ਼ੂ ਲੈ ਉੱਤੇ ਹੀ ਛੱਡ ਦੇ ਰੱਸਾ ਇਹਦਾ,
ਰੱਸਾ ਵੀ ਸੜਤਾ ਧੌਣ ਤੇ ਗਲੀ ਦੇ ਵਿੱਚ ਖੜੀ ਆ ਬਾਈ ਵੈੜ, ਮੌਜ ਨਾਲ ਬਹਿ ਗਿਆ ਬਾਈ, ਕਹਿੰਦਾ ਕੋਈ ਚੱਕਰ ਹੀ ਨਹੀਂ, ਜਿੱਧਰ ਦੀ ਮਰਜ਼ੀ ਹੱਥ ਲਈ ਚੱਲ, ਹਿੱਲਣਾ ਤਾਂ ਗਰਮ ਵਾਲੀ ਨੇ ਹੈ ਹੀ ਨਹੀਂ।
ਆਹ ਛੱਡਤਾ ਰੱਸਾ।
ਅਡਰ ਦੇਖ ਲਓ, ਕਮਾਲ ਆ, ਢਿੱਲਾਂ ਦੱਸਦੀਆਂ, ਅਡਰ ਹੋਰ ਵੀ ਸੋਹਣਾ ਤਿਆਰ ਕਰੂ।
ਮੂੰਹੋਂ 4 ਦੰਦ ਦਾ ਡਾਕਟਰ ਇਹ।
ਮੂੰਹੋਂ ਚਾਰ ਦੰਦ, ਮੁੱਲ ਇਹਦਾ ਵੀ 48 ਹੋਈ ਆ।
ਮੈਂ ਦਿਖਾ ਦੇ ਮਾੜੀ ਜੀ, ਕਈ ਵਾਰੀ ਕੋਈ ਭੈਣ ਭਰਾ ਕਹਿ ਦਿੰਦਾ ਵੀ 4 ਦੰਦ ਲਓ ਜੀ, ਪਿਓਰ 4 ਦੰਦ।
ਓਕੇ ਠੀਕ ਆ, ਮੁੱਲ ਇਹਦਾ ਵੀ 48।
48,000 ਡਾਕਟਰ ਸਾਹਿਬ ਇਹਦਾ ਵੀ।
ਠੀਕ ਆ।
ਮੁੱਲ ਇਹਦਾ ਵੀ 48,000 ਰੁਪਇਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ ਬਾਈ। ਕੱਚੀ ਆ, ਦਿਨ ਲੈਂਦੀ ਆ, ਆਰਡਰ ਹੋਰ ਵੀ ਸੋਹਣਾ ਤਿਆਰ ਕਰ ਲੂਗਾ।
ਆ ਜਾ, ਆ ਜਾ ਉੱਪਰ ਓਏ।
ਅੱਗੇ ਭਰਾ 4 ਨੰਬਰ।
ਇਹ ਕਾਲੀ ਜਰਸੀ ਦੇ ਆ ਗਈ ਜੀ ਡਾਕਟਰ ਸਾਹਿਬ।
ਕਾਲੀ ਜਰਸੀ।
ਹਾਂ, 2 ਨੰਬਰਾਂ ਦੀ ਨਾਲ ਦੀ।
ਕਿਹੜਾ ਸੂਆ ਸੂੰਦੀ ਹੈ?
ਇਹ ਦੂਜਾ ਸੂਆ ਡਾਕਟਰ ਸਾਹਿਬ।
ਕਿੰਨੇ ਦਿਨ ਲੈਂਦੀ ਹੈ?
ਇਹ ਲੈ ਜੂ ਜੀ ਹਫਤਾ ਖੰਡ।
ਕੱਚੀ ਆ ਨਾ ਜੀ?
ਕੱਚੀ ਆ ਇਹ ਵੈੜ।
ਲੈ ਥਣ ਦੇਖੋ ਬੜਾ ਕਮਾਲ।
ਆਣਾ ਜਿੱਥੇ ਮਰਜ਼ੀ ਹੱਥ ਫੇਰੀ ਜਾਓ, ਕੋਈ ਟੈਨਸ਼ਨ ਨਹੀਂ ਇਹਨੂੰ। ਠੰਡੀ ਸੀਲ ਬਹੁਤ ਜ਼ਿਆਦਾ।
ਢਿੱਲਾਂ ਢੁੱਲਾਂ ਬਹੁਤ ਪਈਆਂ ਲੈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ।
ਲਓ ਲਓ ਲਓ
ਢਿੱਲਾਂ ਦਿਖਾ ਦੇ ਬਈ, ਖਿੱਚ ਦੇ ਮਾੜਾ ਲੇਵਾ।
ਲਓ, ਟੈਟੂ ਤਾਂ ਬਾਹਲੀ ਜ਼ਿਆਦਾ ਪਈ ਹੈ।
ਲੈ ਸਾਰੀਆਂ ਢਿੱਲਾਂ ਕੱਢੂ, ਹਫਤਾ ਖੰਡ ਦੀ ਕੱਚੀ ਆ ਜੇ।
ਚੌਰਸ ਲੇਵਾ ਕਰ ਲੈਣਾ ਡਾਕਟਰ ਸਾਹਿਬ ਨੇ।
ਠੀਕ ਆ ਬਾਈ।
ਹਾਂ, ਮੁੱਠੀ ਵਾਲਾ ਕਰੂ ਥਣ, ਚੌਰਸ ਲੇਵਾ ਕਰੂਗੀ, ਠੰਡੀ ਸੀਲ ਦਾ ਇਹਦਾ ਵੀ ਕੋਈ ਅੰਤ ਨਹੀਂ।
ਠੀਕ ਆ ਬਾਈ।
ਫੇਸ ਕੁਆਲਿਟੀ ਦਿਖਾ ਦੀ ਮਾੜੀ।
ਫੇਸ ਦਿਖਾਣੇ ਨੇੜ ਤੋਂ ਬਾਈ, ਫੇਸ ਦੇਖੋ, ਬੋਦੀ ਬਾਦੀ, ਰੰਗ ਰੂਪ ਫੇਸ ਬਈ।
ਆ ਪੂਰੀ ਸ਼ਾਈਨਿੰਗ ਵਾਲਾ ਹੈਗਾ।
ਜਿਹੜੇ ਹਿਸਾਬ ਨਾਲ ਮੌਸਮ ਆ ਨਾ, ਇਹੋ ਜਿਹੀਆਂ ਵਹਿੜਾਂ ਕਾਮਯਾਬ ਰਹਿਣਗੀਆਂ, ਕਿਉਂ ਗਰਮੀ ਨਹੀਂ ਮੰਨਣੀ, ਫੈਟ ਚੰਗੀ ਆਉਣੀ ਹੈ।
ਹਾਂ
ਚੰਗੀ ਆ ਵਹਿੜ, ਨਿਖਰੂਗੀ ਚੰਗੀ, ਕੱਚੀ ਕੱਚੀ ਆ, ਦਿਨ ਲੈਂਦੀ ਆ, ਆਰਡਰ ਸੋਹਣਾ ਤਿਆਰ ਕਰ ਲੂ। ਥਣ ਬੜਾ ਚੰਗਾ ਲੱਗਿਆ ਬਾਈ। ਮੁੱਲ ਭਰਾ ਦਾ?
ਡਾਕਟਰ ਸਾਹਿਬ, ਇਹ 53,000 ਦੀ ਦੇ ਦਿਆਂਗੇ।
53,000 ਰੁਪਇਆ, ਮਾਨਤਾਨ ਹੋ ਜੂ ਬਾਈ।
ਮਾਨਤਾਨ ਕਰ ਦਾਂਗੇ। ਆਏ ਨਹੀਂ ਹੋਊਗਾ ਵੀ ਪਸ਼ੂ ਆਪਣਾ, ਮੈਂ ਤੁਹਾਨੂੰ ਵਾਰੀ ਵਾਰੀ ਕਹਿਣਾ ਵੀ ਗਰਮ ਹੋਊਗਾ, ਪਸ਼ੂ ਆਪਣਾ ਠੰਡਾ ਹੀ ਹੋਊਗਾ।
ਲੈ
ਜਿਵੇਂ ਮਰਜ਼ੀ ਆ ਸੱਟ ਨੇ ਪਰ ਰੱਸਾ ਉੱਤੇ ਦੇ
ਰੱਸਾ ਸੱਟਦਾ ਧੌਣ ਤੇ, ਲੈ ਜਿੱਥੇ ਮਰਜ਼ੀ ਖੜਾ ਲੈ, ਕਰਮ ਵਾਲੀ ਮੌਜ ਨਾਲ ਲੱਤਾਂ ਖੋਲ ਕੇ ਖੜੀ ਆ। ਲੈ ਲੇਵਾ ਲੂਵਾ ਦੇਖੋ ਬਈ, ਕਮਾਲ ਆ, ਸੋਹਣਾ ਆਰਡਰ ਤਿਆਰ ਕਰਦੇ ਨੇ।
ਆਏ ਨਹੀਂ ਕੋਈ ਟੈਨਸ਼ਨ ਇਹਨੂੰ।
ਕੱਚੀ ਕੱਚੀ ਆ, ਦਿਨ ਲੈਂਦੀ ਆ, ਆਰਡਰ ਹੋਰ ਵੀ ਸੋਹਣਾ ਤਿਆਰ ਕਰ ਲੂ।
ਕੱਚੀ ਕੱਚੀ ਆ ਬੱਚੀ ਡਾਕਟਰ ਸਾਹਿਬ।
ਮੁੱਲ ਇਹਦਾ? 52, 53,000।
ਮੁੱਲ ਡਾਕਟਰ ਸਾਹਿਬ ਬਸ ਇਹਨੂੰ 53,000 ਦੀ ਦੇ ਦਿਆਂਗੇ ਜੀ ਆਪਾਂ।
ਠੀਕ ਆ, 53,000 ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਬਾਈ ਜ਼ਰੂਰ ਹੋ ਜਾਊਗਾ। ਨਗ ਭਰਾ ਕੋਲੇ ਸੀਗੇ ਚਾਰ, ਦੋ ਤਾਜ਼ੀਆਂ ਸੂਈਆਂ, ਦੋ ਗੱਭਣਾਂ ਬਈ। ਤੇ ਕਿਸੇ ਵੀਰ ਦੇ ਚਾਰਾਂ ਚੋਂ ਕੋਈ ਵੀ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।